Punjab ਦੀਆਂ ਕਿਸਾਨ ਜਥੇਬੰਦੀਆਂ ਅੱਜ ਚੰਡੀਗੜ੍ਹ ਦੇ ਵਿੱਚ ਰੋਸ ਮੁਜ਼ਾਹਰਾ ਕਰਨ ਦੇ ਲਈ ਡਟ ਗਈਆਂ ਨੇ ਤੇ ਇਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਮਜ਼ਦੂਰ ਕਿਸਾਨ ਯੂਨੀਅਨ ਦੇ ਸੱਦੇ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਰੋਸ ਮੁਜ਼ਾਹਰਾ ਕਰਨ ਦੇ ਲਈ ਪਹੁੰਚੇ ਨੇ ਤੇ ਸੈਕਟਰ 34 ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਕਿਸਾਨ ਹੀ ਕਿਸਾਨ ਵਿਖਾਈ ਦੇ ਰਹੇ ਨੇ ਤੇ ਕਿਸਾਨਾਂ ਦਾ ਆਉਣਾ ਅਜੇ ਵੀ ਲਗਾਤਾਰ ਜਾਰੀ ਹੈ ਤੇ ਇਸ ਵਾਰ ਕਿਸਾਨ ਪੂਰੀ ਤਿਆਰੀ ਦੇ ਨਾਲ ਪਹੁੰਚੇ ਨੇ, ਜਿੱਥੇ ਉਹ ਆਪਣੇ ਟਰੈਕਟਰਾਂ ਦੇ ਵਿੱਚ ਗੱਦੇ ਤੇ ਹੋਰ ਖਾਣ ਪੀਣ ਦਾ ਸਮਾਨ ਵੀ ਨਾਲ ਹੀ ਲੈ ਕੇ ਆਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ 3 ਮਹੀਨਿਆਂ ਦਾ ਉਹ ਰਾਸ਼ਨ ਨਾਲ ਲੈ ਕੇ ਆਏ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਰੋਸ ਮੁਜ਼ਾਹਰਾ ਕਰਨ ਦੇ ਲਈ ਇੱਥੇ ਪਹੁੰਚੇ ਨੇ ਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਲਈਆਂ ਜਾਂਦੀਆਂ, ਉਹ ਇੱਥੇ ਹੀ ਡਟੇ ਰਹਿਣਗੇ।
ਹੁਣ ਤੱਕ ਕਿੰਨਾ ਕਿਸਾਨ ਆ ਗਿਆ ਹੋਣਾ ਚੰਡੀਗੜ੍ਹ?
ਕਿਸਾਨ ਹੁਣ ਬਸ 80,000 ਹੋਊ, ਵਾਲਾ ਨਹੀਂ, ਜੇ ਲੱਖ ਨਹੀਂ ਉਹ ਤਾਂ 80,000 ਤਾਂ ਆਈ ਗਿਆ।
ਓਕੇ।
ਬਾਕੀ ਪਹੁੰਚੀ ਜਾਂਦੇ ਨੇ, ਇਹ ਤਾਂ ਹੋ ਜੂ 3 ਲੱਖ ਘੱਟੋ ਘੱਟ। ਹਾਂ,
ਓਕੇ, ਤੇ ਅੱਜ ਵਿਧਾਨ ਸਭਾ ਕੂਚ ਵੀ ਕਰਨਾ ਤੁਸੀਂ?
ਬਸ ਜਾਣਾ ਕੇਰਾਂ ਉੱਥੇ ਹੋਵੇ ਤਾਂ ਜਾਏ ਤੋਂ ਪਤਾ ਲੱਗੇਗਾ। ਮੰਗ ਪੱਤਰ ਵੀ ਦੇਣਾ ਉੱਥੇ, ਸਾਰਾ ਕੁਝ ਕਰਨਾ ਹੈ ਤਾਂ।
11 ਮੈਂਬਰੀ ਬੰਦੇ ਜਾਓਗੇ ਤੁਹਾਡੇ?
ਨਹੀਂ, ਸਾਰਾ ਕਾਫਲਾ ਜਾਏਗਾ, ਬੁੜੀਆਂ ਸਾਰਾ ਜਾਏਗਾ ਸਾਰਾ।
ਸਾਰਾ ਕਾਫਲਾ ਜਾਊਗਾ। ਓਕੇ, ਤੁਹਾਨੂੰ ਰੈਲੀ ਦੀ ਪਰਮਿਸ਼ਨ ਮਿਲੀ ਹੈ, ਮਤਲਬ ਤੁਸੀਂ ਜਾਓਗੇ ਕਿਤੇ ਪਰਮਿਸ਼ਨ?
ਜਿੰਨੇ ਹਾਂ, ਮਿਲੀ ਵੀ ਹੈ ਸਾਰੀ ਸਾਨੂੰ।
ਓਕੇ, ਠੀਕ।
ਸਾਨੂੰ ਰੋਕਣ ਦਾ ਯਤਨ ਵੀ ਕਰੂ ਗੌਰਮੈਂਟ, ਪਰ ਜਾਣਾ ਉੱਥੇ ਲਾਜ਼ਮੀ ਹੈ।
ਜਾਣਾ।
ਹਾਂ, ਜ਼ਰੂਰ ਇਹ ਰੋਕਣਗੇ ਜ਼ਰੂਰੀ, ਅਸੀਂ ਜਾਣਾ ਜ਼ਰੂਰੀ ਹੈ।
ਸਾਰੀਆਂ ਤੇ ਐਮਐਸਪੀ ਦੇਵੇ, ਅਸੀਂ ਫਸਲਾਂ ਹੀ ਬਦਲ ਲਾਂਗੇ, ਪਰ ਜਦੋਂ ਸਾਨੂੰ ਮਿਲਦਾ ਹੀ ਨਹੀਂ ਕੁਛ, ਰੇਟ ਨਹੀਂ ਮਿਲਦਾ, ਉਹਦੇ ਕਰਕੇ ਅਸੀਂ ਸਾਨੂੰ ਕਣਕ ਦੇ ਝੋਨੇ ਤੇ ਐਮਐਸਪੀ ਮਿਲਦੀ ਆ, ਉਹਦਾ ਕਰਕੇ ਅਸੀਂ ਉਹ ਲਾਉਂਦੇ ਹਾਂ।
ਰੇਟ ਨਹੀਂ ਮਿਲਦਾ।
ਪਹਿਲਾਂ ਸਾਡਾ ਮਤਲਬ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਸੀਗਾ ਵੀ ਡੀਸੀ ਹੈੱਡਕੁਆਟਰਾਂ ਤੇ 5 ਦਿਨ ਦੇ ਧਰਨੇ ਲਾਉਣੇ ਸੀ। ਉਦੋਂ ਬਾਅਦ ਅਸੀਂ ਉਹ ਪੋਸਟਪੋਨ ਕਰਕੇ ਅਸੀਂ ਸੋਚਿਆ ਕਿ ਅਸੀਂ 1 ਤਰੀਕ ਤੋਂ ਮਤਲਬ ਇੱਥੇ ਚੰਡੀਗੜ੍ਹ ਮਤਲਬ ਮੋਰਚਾ ਲਾਉਣਾ ਹੈਗਾ। ਖੇਤੀ ਮੋਰਚੇ ਦਾ ਅਸੀਂ ਨਾਂ ਦਿੱਤਾ ਹੋਇਆ ਹੈਗਾ। ਅੱਜ ਤੱਕ ਸਾਨੂੰ ਕੋਈ ਖੇਤੀ ਨੀਤੀ ਬਣਾ ਕੇ ਨਹੀਂ ਦਿੱਤੀ। ਨਹੀਂ, ਮੇਨ ਪ੍ਰੋਟੈਸਟ ਸਾਡਾ ਇਹ ਨਹੀਂ ਕਿ ਵੀ ਅਮਰੀਕਾ ਨੂੰ ਕਿਉਂ, ਉਹ ਤੋਂ ਕਿਉਂ ਬਣਾ ਰਹੇ ਨੇ। ਸਾਡੀ ਮੇਨ ਸਾਡਾ ਇਹ ਹੈਗਾ ਕਿ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਨਵੀਂ ਖੇਤੀ ਬਣਾਵਾਂਗੇ ਤੇ ਕਿਸਾਨ ਤੇ ਮਜ਼ਦੂਰ ਦੇ ਹੱਕ ਦੀ ਬਣਾਵਾਂਗੇ, ਤੇ ਹੁਣ ਤੱਕ ਮਤਲਬ ਕਿ ਵੀ ਸਾਡੇ ਨਾਲ ਸਿਰਫ ਫਰਾਡ ਹੀ ਕੀਤਾ।
ਜਿੱਥੇ ਲਗਾਤਾਰ ਕਿਸਾਨ ਰੋਸ ਮੁਜ਼ਾਹਰਾ ਕਰਨ ਦੇ ਲਈ ਚੰਡੀਗੜ੍ਹ ਦੇ ਵਿੱਚ ਪਹੁੰਚ ਰਹੇ ਨੇ, ਤਾਂ ਉੱਥੇ ਹੀ ਇਹ ਰੋਸ ਮੁਜ਼ਾਹਰਾ ਚੰਡੀਗੜ੍ਹ ਪੁਲਿਸ ਦੇ ਲਈ ਵੀ ਸਰਦਰਦ ਬਣਿਆ ਹੋਇਆ ਹੈ ਅਤੇ ਭਾਰੀ ਪੁਲਿਸ ਫੋਰਸ ਪ੍ਰਸ਼ਾਸਨ ਵੱਲੋਂ ਤਾਇਨਾਤ ਕੀਤੀ ਗਈ ਹੈ ਤੇ ਚੰਡੀਗੜ੍ਹ ਦੇ ਚੱਪੇ-ਚੱਪੇ ਤੇ ਪੁਲਿਸ ਤਾਇਨਾਤ ਹੈ ਤੇ ਖੁਫੀਆ ਵਿਭਾਗ ਦੇ ਲੋਕ ਵੀ ਕਿਸਾਨਾਂ ਦੇ ਪੈਣੀ ਨਜ਼ਰ ਰੱਖ ਰਹੇ ਨੇ ਤੇ ਉਹਨਾਂ ਦੀਆਂ ਰਣਨੀਤੀਆਂ ਤੇ ਨਿਗਰਾਨੀ ਕਰ ਰਹੇ ਨੇ।